ਲੈ ਵੀ ਮਿੱਤਰੋ ਨਾ, ਅੱਜ ਆਪਾਂ ਤੁਹਾਨੂੰ ਮੰਡੀ ਦੇ ਰੇਟ ਜਿਹੜੇ ਹੈਗੇ ਪਤਾ ਕਰਕੇ ਦੇਵਾਂਗੇ। ਜਿਹੜੀ ਸਾਹਮਣੇ ਖੜੀ ਹੈ ਨਾ ਮੈਂਹ ਤੇ ਝੋਟੀ ਹੈਗੀ, ਮਹੀਨੇ ਕੁ ਦੀ ਬਾਈ ਕਹਿੰਦਾ ਸੂਈ ਆ। ਬਾਕੀ ਬੱਚਾ ਤੁਸੀਂ ਦੇਖ ਲਓ ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਆਪ ਚੈੱਕ ਕਰ ਲਓ। ਮਾੜੀ ਤੋਰੀ ਕਰਾ ਤੇ ਤੋਰ ਕੇ ਦਿਖਾਉਣੇ ਆ। ਥੱਲੋਂ ਥਣ ਲੇਵਾ ਜਿਹੜਾ ਹੈਗਾ ਸਾਫ ਹਨਾ, ਤੇ ਥੋੜਾ ਜਿਹਾ ਮਹੀਨੇ ਤੋਂ ਵੱਧ ਲੱਗਦਾ ਮੈਨੂੰ ਬੱਚਾ। ਬਾਕੀ ਦੁੱਧ ਬਾਅਦ ਦੀ ਪੁੱਛਦੇ ਆ ਵੀ ਕਿੰਨਾ ਕੁ ਦੁੱਧ ਦਿੰਦੀ ਆ। ਰੇਟ ਕਰਾਵਾਂਗੇ ਜਮਾ ਵਾਜਬ ਤੇ ਮੰਦਾ ਤੇਜੀ ਉਹ ਪੁੱਛ ਕੇ ਦੱਸਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ, ਪਹਿਲਾਂ ਤਾਂ ਤੇਰਾ ਨਾਂ ਦੱਸੀ।
ਨਾਂ ਜੀ ਆਪਣਾ ਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਖੀਵਾ ਕਲਾਂ ਜੀ।
ਖੀਵਾ। ਤੇ ਜਿਹੜੀ ਝੋਟੀ ਆਹ, ਕਿੰਨਵੇਂ ਸੂਏ ਆ?
ਹਾਂਜੀ। ਇਹ ਪਹਿਲਾ ਸੂਆ ਜੀ, ਪਲੂਣ ਝੋਟੀ ਸੂਈ ਹੈ।
ਠੀਕ ਆ, ਤੇ ਵਪਾਰ ਕਰਦੇ ਹੋ ਕਿ?
ਹਾਂ ਜੀ, ਵਪਾਰ ਕਰਦੇ ਹਾਂ।
ਠੀਕ ਆ, ਤੇ ਘੱਟੋ ਘੱਟ 1.5 ਮਹੀਨੇ ਦੀ ਸੂਈ ਤਾਂ ਹੈਗੀ ਆ।
1 ਮਹੀਨੇ ਦੀ ਹੈ ਜੀ, 1 ਮਹੀਨੇ ਦੀ ਆਪਾਂ ਸ਼ਰਤ ਦੇ ਕੇ ਦੇਵਾਂਗੇ ਜੀ, 1 ਮਹੀਨੇ ਦੀ ਕੱਟੀ।
ਅੱਛਾ।
ਹਾਂਜੀ।
ਕੀ ਰੇਟ ਕਰਦੇ ਹੋ ਜਮਾ ਹਾਂ ਨਾ ਤੇ?
ਮੁੱਲ ਤਾਂ 80,000, 85 ਵੀ ਕਰ ਲਿਆ ਜੀ, 80,000 ਵੀ ਕਰ ਲਿਆ, 72,000 ਦੀ ਕੱਟੀ ਦੇਣੀ ਦੇਣੀ ਹੈ।
72,000 ਦੀ ਦੇਣੀ ਆ।
ਹਾਂਜੀ।
ਦੁੱਧ ਕਿੰਨਾ ਦੇਵੋਗੇ?
ਦੁੱਧ 10 ਕਿਲੋ ਜਮਾ ਕੰਡੇ ਵਾਲਾ ਦੇਵਾਂਗੇ ਜੀ।
ਠੀਕ ਆ।
ਹਾਂਜੀ।
ਦੱਸ, ਤੇ ਅੱਜ ਕਿਵੇਂ ਤੇਜ਼ੀ ਹੈ ਕਿ ਕਿਵੇਂ?
ਅੱਜ ਤਾਂ ਮੰਦਾ ਜੀ, ਇੰਨਾ ਜ਼ਿਆਦਾ ਮੰਦਾ।
ਅੱਛਾ, ਮੰਦਾ ਹੈਗਾ?
ਨਜਾਇਜ਼ ਮੰਦਾ ਜੀ।
ਅੱਛਾ।
ਹਾਂਜੀ।
ਤੇ ਉਹ ਵੈਸੇ ਇਹ ਜਮਾ ਹਾਂ ਨਾ ਦੇਵੋਗੇ ਕਿੰਨੇ ਦੀ?
72,000 ਦੀ ਦੇਣੀ ਹੈ ਜੀ।
ਨੰਬਰ ਬੋਲਿਓ।
78149 ਜੀ, 98603।
ਠੀਕ ਆ, ਲੈ ਵੀ ਆਜੋ, ਅੱਗੇ ਹੋਰ ਦਿਖਾਉਣੇ ਆ। ਲੈ ਵੀ ਸੋਹਣਿਓ, ਅੱਜ ਆਪਾਂ ਇੱਕ ਜਿਹੜੀ ਹੋਰ ਸੂਣ ਵਾਲੀ ਮੱਝ ਆ, ਦੇਖੋ ਤੁਸੀਂ ਸਾਫ ਸੁਥਰੀ ਕਿੰਨੀ ਆ ਥੱਲੋਂ, ਹਨਾ। ਤੇ ਆਹ ਦੇਖਿਓ ਕਰਾਂ, ਚੈੱਕ ਕਰਿਓ। ਤੇ ਬਣਤਰ ਜਿਹੜੀ ਮੋੜਦਾ ਬਾਈ, ਮਾੜਾ ਜਿਹਾ ਮੂੰਹ ਦਿਖਾ ਦੇ। ਫੇਸ ਦੀ ਕੁਆਲਿਟੀ ਚੈੱਕ ਕਰ ਲਓ, ਬਾਈ ਨਾਲ ਕਰਾਉਣੇ ਆ ਗੱਲਬਾਤ। ਕਿਵੇਂ ਆ ਬਾਈ?
ਠੀਕ ਹੈ ਜੀ, ਬਹੁਤ।
ਕਿੰਨਵੇਂ ਸੂਏ ਤੇ ਜੀ ਮੈਂਹ?
ਤੀਜੇ ਸੂਏ ਆ ਵੀਰ।
ਸੂਣ ਵਾਲੀ ਕਿੰਨੇ ਕੁ ਦਿਨ ਲੈ ਜੂਗੀ?
ਇੱਕ ਹਫਤਾ ਲਊ ਵੀਰ।
ਇੱਕ ਹਫਤਾ?
ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਾਈ 14 ਕਿਲੋ ਦੂਜੇ ਸੂਏ ਚੋਇਆ, ਹੁਣ 15।
ਠੀਕ ਆ। ਵੀ 12 ਕਿਲੋ ਦੁੱਧ ਦੇਊਗੀ ਖੁੱਲਾ?
ਹਾਂ, 14 ਕਿਲੋ ਚੋਇਆ ਦੂਜੇ ਸੂਏ।
ਕੀ ਰੇਟ ਕਰਦਾ?
ਰੇਟ ਤਾਂ ਇਹਦਾ ਮੁੱਲ ਕੁਛ ਕਰੀਏ ਬਾਈ, 1.5 ਦੀ ਛੱਡ ਦਾਂਗੇ।
1.5 ਦੀ?
ਹਾਂ, ਮੁੱਲ।
ਠੀਕ ਹੈ, ਦੁੱਧ 12-13 ਕਿਲੋ ਤਾਂ ਖੁੱਲਾ ਪਾਊ।
ਖੁੱਲਾ।
ਪਿੰਡ ਕਿਹੜਾ ਤੇਰਾ?
ਪਿੰਡ ਮੇਰਾ ਜੰਗੀਆਣਾ।
ਜੰਗੀਆਣਾ।
ਹਾਂਜੀ।
ਠੀਕ ਆ, ਤੇ ਨੰਬਰ ਬੋਲੀ ਕਰਾ।
9876623764।
ਲੈ ਵੀ ਧੰਨਵਾਦ, ਤੇ ਆਜੋ ਅੱਗੇ ਹੋਰ। ਲੈ ਵੀ ਮਿੱਤਰੋ, ਇੱਕ ਮੈਂਹ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ। ਕੱਦ ਕਾਠ ਦੀ ਚੰਗੀ ਹੈ, ਜਾਤ ਕੁਆਲਿਟੀ ਤੁਸੀਂ ਦੇਖ ਲਓ, ਫੇਸ ਦੀ ਕੁਆਲਿਟੀ, ਸਿੰਗਾਂ ਦੀ। ਤੇ ਬਾਕੀ ਮੈਂ ਤੁਹਾਨੂੰ ਨਾ ਕਟਰੂ ਆ ਜਿਹੜਾ ਉਹ ਦਿਖਾ ਦਾਂ। ਬਾਈਆਂ ਦੇ ਕਹਿਣ ਮੁਤਾਬਕ ਸਵਾ ਮਹੀਨਾ ਹੋ ਗਿਆ ਸੂਈ ਨੂੰ, ਤੇ ਥੱਲੋਂ ਚੈੱਕ ਕਰਾ ਗਈ ਕਰਾਂ। ਆਜੋ, ਦੁੱਧ ਬਾਅਦ ਪੁੱਛਾਂਗੇ। ਤੇ ਬਾਕੀ ਨਾ ਸ਼ੇਅਰ ਕਰਿਓ ਵੀਡੀਓ ਨੂੰ ਜੇ ਤੁਹਾਨੂੰ ਮਤਲਬ ਵੀਡੀਓ ਚੰਗੀ ਲੱਗੀ। ਤੇ ਆਜੋ। ਤੇ ਬਾਈ ਮੈਨੂੰ ਐ ਦੱਸ, ਤੇਰਾ ਪਿੰਡ ਕਿਹੜਾ?
ਪਿੰਡ ਘਨੌਰੀ ਕਲਾਂ ਵੀਰੇ।
ਘਨੌਰੀ ਕਲਾਂ?
ਹਾਂ,
ਠੀਕ ਆ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਸੰਗਰੂਰ, ਧੂਰੀ ਦੇ ਨਾਲ ਪਿੰਡ।
ਅੱਛਾ ਅੱਛਾ, ਠੀਕ ਆ। ਤੇ ਕਿੰਨਾ ਦੁੱਧ ਆ ਬਾਈ ਮੈਂਹ 12 ਲੀਟਰ ਹੈਗਾ?
ਦੁੱਧ ਵੀਰੇ 12 ਲੀਟਰ।
ਚਵਾ ਠੀਕ ਆ, ਤੇ ਮਾੜੀ ਜਿਹੀ ਇੱਧਰ ਨੂੰ ਕਰੀ ਤੁਸੀਂ ਇੱਕ ਵਾਰ ਨਾ ਚੈੱਕ ਕਰਿਓ ਮਾੜੀ ਜੀ ਹੋਰ।
ਚੋ ਕੇ ਲੈ ਜਾਵੇ ਬੰਦਾ।
ਕੱਦ ਕਾਠ ਚੰਗਾ ਹੈਗਾ, ਮੈਂ ਤੁਹਾਨੂੰ ਦੱਸਾਂ ਵੀ ਥਣ ਵੀ ਚੰਗਾ। ਮੈਨੂੰ ਐਂ ਦੱਸ, 12 ਲੀਟਰ ਦੁੱਧ ਤਿਆਰ ਹੈ?
ਹਾਂ ਵੀਰੇ, ਹਾਂ, ਦੋ
ਰੇਟ ਕਿੰਨਾ ਜਮਾ ਫਿਕਸ? ਉਹ ਕੰਮ
ਰੇਟ ਵੀਰੇ ਲੱਖ ਰੁਪਈਆ, ਬਾਕੀ ਮਾੜਾ ਮੋਟਾ ਮੌਕੇ ਤੇ ਕਰ।
ਮੁੱਲ ਕਰ ਦੇ ਕਰਾਂ ਮਾਣਾ ਤੋਂ ਜਮਾ, ਹਾਂ ਹਾਂ, ਰੁਪਈਆ ਵੀ ਨਾ ਘਟੀ।
ਬਸ 95 ਛੱਡ ਦਾਂਗੇ।
ਭਲਾ ਗਾਹਕ ਲੱਗੀ ਖੜਿਆ ਤੇਰੇ ਉੱਤੇ ਆ, ਇੱਧਰ ਗਾਹਕ ਵੀ ਖੜੇ ਆ, ਕੋਈ ਚੱਕਰ ਨਹੀਂ।
ਬਸ ਕੋਈ ਨੀ, ਮਾੜਾ ਮੋਟਾ ਦੇਖ ਹੋਰ ਕਰ, ਹੁਣ ਤੈਨੂੰ ਮੱਝ ਵੀ ਦੇਖਦਾ ਦੀ
ਵੀ। ਲੈ ਵੀ ਮਿੱਤਰੋ, ਬੰਦੇ ਨੂੰ ਮੈਂ ਲਿਆਇਆ ਉਰਾਂ ਦੇ। ਹੁਣ ਦੱਸ ਦੇ ਕਿੰਨੇ ਦੀ?
ਤੇਰੇ ਕਰਕੇ ਵੀਰੇ 90 ਨੂੰ ਛੱਡ ਦਾਂਗੇ ਲਾਸਟ।
ਨੰਬਰ ਬੋਲ ਦੇ।
94652
ਹੁਣ ਨੰਬਰ ਦੁਬਾਰੇ ਬੋਲ।
94652 13653।
13653।
53।
ਠੀਕ ਆ ਬਈ, ਧੰਨਵਾਦ। ਤੇ ਆਜੋ ਹੋਰ ਵੀ ਦਿਖਾਉਣੇ ਆ। ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਮੰਡੀ ਤੇ ਮੱਚਿਆ ਪਿਆ ਜਮਾ ਹੜ੍ਹ ਆਇਆ ਪਿਆ। ਮੈਂ ਤੁਹਾਨੂੰ ਦੱਸਾਂ ਗੱਲ ਹਨਾ, ਆਹ ਦੇਖ ਲਓ ਭਰੀ ਪਲੀ ਹੈ ਮੰਡੀ। ਹਜੇ ਅੱਧੀਆਂ ਮੈਸਾਂ ਦਾ ਮੈਨੂੰ ਐ ਲੱਗਦਾ ਵੇਖ ਕੇ ਭਾਗੀਆਂ। ਆਪਾਂ 3-4 ਵਜੇ ਵੀਡੀਓ ਬਣਾਈ ਜਾਂਦੇ ਆ ਹਨਾ। ਤੇ ਬਾਕੀ ਨਾ ਜੇ ਕਿਸੇ ਨੂੰ ਮੈਂ ਦੱਸਾਂ ਗੱਲ, ਮੁੱਲ ਹਿਸਾਬ ਚ ਪਿੰਡਾਂ 'ਚ ਤਾਂ ਬਾਹਲੇ ਮੁੱਲ ਕਰਦੇ ਆ, ਠੀਕ ਹੈ। ਤੇ ਬਾਕੀ ਜਾਣਕਾਰੀ ਮੈਂ ਹੋਰ ਵੀ ਲੈ ਕੇ ਦਿੰਦਾ। ਬਾਕੀ ਜਦੋਂ ਬੰਦਾ ਮੰਡੀ 'ਚ ਆ ਗਿਆ ਨਾ ਤੇ ਉਦੋਂ ਨਹੀਂ ਮੈਨੂੰ ਐ ਲੱਗਦਾ ਜਿਹੜਾ ਮੰਡੀ 'ਚ ਆ ਕੇ ਮੁੜ ਕੇ ਵੀ ਰੇਟ ਆਪਦੀ ਘਰੇ ਵੇਚੂਗਾ। ਵੇਚ ਲਿਆ ਕਰੋ ਮਿੱਤਰੋ, ਤੇ ਮੰਦਾ ਹੀ ਆ। ਮੈਂ ਤੁਹਾਨੂੰ ਦੱਸਾਂ ਗੱਲ, ਦੇਖ ਲਓ ਕਿਹੋ ਜਿਹੀਆਂ ਮਈਆਂ ਆਈਆਂ ਹੋਈਆਂ। ਲੈ ਵੀ ਮਿੱਤਰੋ ਨਾ ਆਪਾਂ ਮੈਂ ਇਹ ਤੋਰ ਕੇ ਦਿਖਾਉਣੇ ਆ, ਪਹਿਲਾਂ ਤੁਸੀਂ ਥੱਲੋਂ ਚੈੱਕ ਕਰਿਓ ਹਨਾ। ਬਾਹਲੀ ਚੰਗੀ ਲੇਵੇ ਵਾਲੀ ਆ, ਸਖਤ ਵਾਲੀ, ਤੇ ਸਖਤ ਅਡਰ ਕੁਆਲਿਟੀ ਰਹੂਗੀ ਇਹਦੀ। ਥਣ ਥੁਣ ਵੀ ਚੰਗਾ ਲੱਗਿਆ। ਬਾਕੀ ਮੋੜਲਾ ਵੀ ਮੋੜਲਾ, ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ। ਤੇ ਜਿਹੜੀ ਇਹ ਜੀ ਮੈਂ ਹੈ ਨਾ, ਜੇ ਚੰਗੀ ਮੰਡੀ ਤੇਜ਼ ਹੋਵੇ ਤੇ ਇਹ ਜੀ ਖੜਦੀ ਨਹੀਂ ਇਸ ਵੇਲੇ ਨੂੰ। ਬਾਕੀ ਸਾਈਡ ਤੋਂ ਚੈੱਕ ਕਰਿਓ, ਆਜੋ। ਦੁੱਧ ਵੀ ਚੰਗਾ ਪਾਊਗੀ ਤੇ ਕਰਾਉਣਾ ਬਾਈ ਨਾਲ ਗੱਲ। ਹਾਂਜੀ ਬਾਈ ਜੀ, ਪਹਿਲਾਂ ਨਾਂ ਦੱਸਿਓ ਤੁਹਾਡਾ।
ਨਾਂ ਲਖਵੀਰ ਸਿੰਘ ਵੀਰੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬਾਈ ਮੈਨੂੰ ਐਂ ਦੱਸ, ਜਿਹੜੀ ਮੈਂ ਆਪਾਂ ਤੋਰੀ ਹੈ ਤੇਰੇ ਵਾਲੀ, ਤੇ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ, ਇਹ ਤੀਜੇ ਸੂਏ ਸੂਈ ਹੈ ਵੀਰੇ।
ਕਿੰਨਾ ਦੁੱਧ ਤਿਆਰ ਆ?
ਉਹ 13 ਲੀਟਰ ਤਿਆਰ ਆ ਜੀ ਹੁਣ, ਜਮਾ ਨੈਟ ਮਿਣ ਕੇ ਦੇ ਦਿਆਂ ਘਰੇ।
ਜਮਾ? ਠੀਕ ਆ। ਤੇ ਬਾਈ ਮੈਨੂੰ ਐਂ ਦੱਸ, ਰੇਟ ਫੇਰ ਪੁੱਛੂ, ਮੰਡੀ ਦਾ ਹਾਲ ਚਾਲ ਕੀ ਹੈ?
ਹਾਂਜੀ, ਮੰਡੀ ਵੀਰੇ ਪੂਰੀ ਮੰਦੀ ਆ। ਅੱਜ ਅਸੀਂ 7 ਨਾਗ ਲੈ ਕੇ ਆਏ ਆ, ਅੱਜ ਤੱਕ ਕਿਸੇ ਦਾ ਕੋਈ ਪੈਸਾ ਨਹੀਂ ਲਾਇਆ ਕਿਸੇ।
ਪੱਕੀ ਗੱਲ ਆ?
ਪੂਰੀ ਪੱਕੀ ਗੱਲ ਆ ਵੀਰੇ।
ਠੀਕ ਆ। ਜਿਹੜੀ ਅੱਛਾ ਇੱਧਰ ਖੜੀਆਂ, ਠੀਕ ਆ,
ਸੱਤੇ ਦੇ ਸੱਤੇ ਆ ਖੜੀਆਂ ਨੇ, ਆਹ ਖੜੀਆਂ ਵੀਰੇ। ਲੈ ਚੰਗੀ ਤੋਂ ਚੰਗੀ ਮੈਂ, ਸਾਡੇ ਕੋਲ ਕੋਈ ਥਾਂ ਲੈ ਵੀ ਦੀ ਕਸਰ ਨਹੀਂ ਕਿਸੇ 'ਚ, ਸਾਨੂੰ ਕਿਸੇ ਨੇ ਕੋਈ ਭਾਅ ਨਹੀਂ ਲਾਇਆ।
ਠੀਕ ਹੈ। ਅੱਛਾ ਬਾਈ, ਫਿਰ ਮੈਨੂੰ ਐਸਾ ਇਹਦਾ ਕੀ ਮੁੱਲ ਕਰਦਾ ਜਿਹੜੀ?
ਇਹਦਾ ਮੁੱਲ ਤਾਂ ਵੀਰੇ ਇੱਕ ਦੀ ਕਰਦੇ ਸੀ ਤੇ ਲਾਉਂਦੇ 80, ਲਾਉਂਦੇ 80 85 ਆ ਸਾਰੇ, 80 85 ਲਾਉਂਦੇ ਆ।
ਨਹੀਂ ਯਾਰ ਖੜਦਾ 80 85। ਠੀਕ ਆ। ਤੇ ਹੁਣ ਕਿੰਨੇ ਦੀ ਦਿਓਗੇ?
ਹਾਂ ਸਹੀ ਗੱਲ। ਹੁਣ ਸਾਨੂੰ ਤਾਂ ਵੀਰੇ ਐਂ ਵੀ ਇੱਕ 20 ਦੀ ਵਿਕ ਜੇ।
ਸੋਡਾ ਕਿੰਨੇ ਚ ਪੜਤਾ ਪੈਂਦਾ? ਅੱਛਾ, ਤੇ ਉਹ ਜਮਾ ਟਾਟਾ ਬਟ
ਹਾਂ, ਟਾਟਾ ਬਾਟਾ ਬਾਈ ਦੇ ਦਿਆਂਗੇ, ਇੱਕ ਪੰਜ ਦੀ ਮੈਂ ਦੇ ਦਿਆਂਗੇ।
ਇਹ ਚ ਹੋਰ ਗੁੰਜਾਇਸ਼ ਹੈਗੀ ਆ?
ਕੋਈ ਮਾਨਤਾਨ ਹੋ ਜੂ ਬਾਈ ਮੌਕੇ ਤੇ।
ਨੰਬਰ ਬੋਲੀ ਤੇਰਾ।
ਨੰਬਰ 78887 75927 ਬਾਈ।
ਠੀਕ ਆ ਬਾਈ, ਧੰਨਵਾਦ ਤੇਰਾ।
ਹਾਂਜੀ
ਬਾਕੀ ਇੱਕ ਗੱਲ ਹੋਰ ਆ ਹਨਾ, 3-4 ਵਜੇ ਤਾਂ ਜਮਾ ਮੈਨੂੰ ਐ ਲੱਗਦਾ ਵੀ ਰਸ ਚੋਂ ਕਾਸ ਨਿਕਲ ਜਾਂਦਾ।
ਹਾਂਜੀ। ਰਾਤ ਚੋਂ ਕਾਸ ਬਾਈ ਫੜਾਉਣੀਆਂ ਪੈਂਦੀਆਂ, ਜਾ ਕੇ ਪੈਸੇ ਦੇਣੇ ਹੁੰਦੇ ਜਿਹੜੇ ਬੰਦੇ ਨੂੰ ਕਰਾਰ ਕਰੂਰ ਭੁਗਤਾਉਣੇ ਆ, ਫੜਾਉਣੀਆਂ ਪੈਂਦੀਆਂ ਬਾਈ, ਮਈਆਂ ਫੜਾਉਣੀਆਂ ਪੈਂਦੀਆਂ।
ਠੀਕ ਹੈ ਗੱਲ, ਮਈਆਂ ਫੜਾਉਣੀਆਂ ਪੈਂਦੀਆਂ ਹਨਾ। ਤੇ ਚਲੋ ਧੰਨਵਾਦ ਬਾਈ, ਇੰਨੀ ਕੀ ਜਾਣਕਾਰੀ ਦਿੱਤੀ। ਬਾਕੀ ਨਾ ਤੇ ਬਾਈ ਇੱਧਰ ਮਈਆਂ ਕਿਹੜੀਆਂ ਤੇਰੇ ਕੋਲ?
ਇਧਰ ਬਾਈ ਆ ਮੇਰੀਆਂ ਨੇ ਬਾਈਆਂ, ਆ ਸਾਰੀਆਂ ਸੀਏ ਸੱਤੇ ਖੜੀਆਂ ਨੇ।
ਅੱਛਾ, ਆਹ 6 7 ਤੇਰੀਆਂ।
ਇੱਥੋਂ ਲੈ ਕੇ ਸਟਾਰਟ ਆ, ਗੱਬਣ ਤੋਂ ਲੈ ਕੇ ਬਾਈ ਇਧਰੋਂ
ਅੱਛਾ ਲੈ ਵੀ, ਅੱਛਾ ਇੱਥੋਂ ਲੈ ਕੇ, ਠੀਕ ਆ।
ਆ, ਇੱਥੋਂ ਲੈ ਕੇ ਸਟਾਰਟ ਆ। ਹਾਂ, ਇੱਥੋਂ ਲੈ ਕੇ ਆਪਣੀਆਂ ਨੇ।
ਲੈ ਵੀ, ਤੇ ਆਹ ਕਿੰਨੇ ਦੀ ਦੇ ਦੇਗਾ ਬਾਈ?
ਇਹ ਆਪਾਂ 80 ਦੇ ਦਿਆਂਗੇ ਬਾਈ,
ਇਹ ਕੱਲੇ 80 ਦੀ।
ਕੱਲੇ 80 ਦੇ।
ਦੁੱਧ ਕਿੰਨਾ ਕੁ ਪਾਊਗੀ?
ਦੁੱਧ ਬਾਈ 12 13 ਪਾ ਦੂ ਝੋਟੀ, ਹਲੇ 5-7 ਦਿਨ ਦੀ ਕੱਚੀ ਵੀ ਆ।
ਅੱਛਾ ਕੱਚੀ ਆ 5-7 ਦਿਨਾਂ ਦੀ।
ਹਾਂਜੀ ਹਾਂ,
ਲੈ ਵੀ ਠੀਕ ਆ, ਇਹ 80 ਦੀ ਦੇ ਦੇਗਾ ਹੈ।
80 ਦੀ ਬਾਈ।
ਲਾ ਦੇ ਬੋਲੀ ਲਾ ਦੇ ਕਰਾ ਹੁਣ ਜਮੇ ਹੀ।
ਇਹਦਾ?
ਆ ਵੀ ਇਹ ਥੱਲੇ ਵੀ 12 ਲੀਟਰ ਦੁੱਧ ਤਿਆਰ ਆ ਝੋਟੀ ਥੱਲੇ।
ਹਾਂ।
ਇਹ ਵੀ 85,000 ਦੀ ਦੇ ਦਾਂਗੇ ਬਾਈ।
85 ਦੀ?
85 ਦੀ।
ਜਮਾ ਟਾਟਾ ਬਾਟਾ।
ਜਮਾ ਟਾਟਾ ਬਾਟਾ।
ਲੈ ਵੀ ਆ ਜਾ ਕਰ ਬੰਦਾ, ਮੈਂ ਨਾ ਲਾਈਵ ਹੀ ਕੋਈ ਵੀਡੀਓ ਹੁਣ ਬੰਦ ਨਹੀਂ ਕਰੀ ਆ, ਆਪਾਂ ਮੈਂ ਦਿਖਾਤੀ।
ਹਾਂਜੀ।
ਤੇ ਆਓ ਬਈ ਵੱਡੀ ਸਾਰੀ ਮੈਂਹ ਜੀ।
ਇਹ ਵੱਡੀ ਦਾ ਮੈਂ ਨਾ ਮੁੱਲ ਤਾਂ ਬਾਈ ਬਥੇਰਾ ਕਰਦੇ ਸੀ।
ਹਾਂ।
ਮੈਂ ਦੇ ਦਾਂਗੇ ਬਾਈ 1.10 ਦੀ।
ਦੁੱਧ?
ਹਾਂਜੀ, ਦੁੱਧ ਆਊਗਾ 13 ਲੀਟਰ ਤਿਆਰ ਜੀ ਹੁਣ।
ਠੀਕ ਆ।
ਹਾਂ।
ਲੈ ਵੀ ਸ਼ਾਰਟ ਜੀ ਬਣਾ ਕੇ ਦਿਖਾਉਣੇ ਆ ਬਾਈ ਦੀ ਵੀਡੀਓ, ਨੰਬਰ ਆਪਾਂ ਦਿੱਤਾ। ਹੋਰ ਅੱਗੇ ਚੱਲ ਫਿਰ, ਲਾ ਦੇ ਬੋਲੀ।
ਆ ਵੀ ਆਪਣੀ ਆ ਬਾਈ।
ਅੱਛਾ।
ਹਾਂ, ਮੀਣੀ।
ਲੈ ਆ ਕਰਿਓ ਚੈੱਕ ਕਰਾਂ।
ਇਹ 75 ਦੀ ਦੇ ਦਾਂਗੇ ਬਾਈ ਮੈਂ।
75 ਦੀ?
75,000 ਦੀ।
ਮੀਣੀ?
ਹਾਂਜੀ।
ਲੈ ਵੀ ਇਹ ਮੈਨੂੰ ਆ ਲਓ, ਮੀਣੀ ਮੈਂਹ ਹੈਗੀ ਇਹ। ਤੇ ਦੁੱਧ ਕਿੰਨਾ ਕੁ ਪਾ ਦੂ ਬਾਈ?
ਦੁੱਧ ਬਾਈ 10 ਕੁ ਲੀਟਰ ਆ ਹੁਣ ਤਿਆਰ।
10 ਕੁ ਲੀਟਰ।
ਹਾਂਜੀ।
ਠੀਕ ਆ। ਤੇ ਹੋਰ ਕਿਹੜੀ ਹੈ ਤੇਰੇ ਕੋਲੇ?
ਆ ਵੀ ਆਪਣੀ ਆ।
ਅੰਦਰ ਨੇ ਜਮਾ ਰੱਖੇ ਖੜਾ।
ਆ ਵੀ ਆਪਣੀ ਆ।
ਅੱਛਾ, ਆ ਵੀ ਆਪਣੀ ਆ?
ਹਾਂਜੀ।
ਠੀਕ ਆ। ਲੈ ਥਣ ਥੁਣ ਤੁਸੀਂ ਚੈੱਕ ਕਰਨੇ ਆ, ਬਾਕੀ ਆਹ ਦੇਖ ਲਓ, ਬਾਡੀ ਦਾ ਸਟਰਕਚਰ ਦੇਖ ਲਓ। ਤੇ ਉਹ ਤੁਸੀਂ ਸਿੰਗਲ ਤੇ ਇਹ ਬਾਈ?
ਇਹ ਝੋਟੀ ਦੇ ਦਾਂਗੇ 90 ਦੀ ਬਾਈ।
90 ਦੀ?
ਹਾਂਜੀ, ਪਲੂਣ ਆ ਜੀ।
ਅੱਛਾ, ਪਹਿਲਾ ਸੂਆ?
ਪਹਿਲਾ ਸੂਆ ਜੀ।
ਜਮਾ ਟਾਟਾ ਬਾਟਾ।
ਉਹ ਟਾਟਾ ਬਾਟਾ ਹੋ ਜੂ ਮਾਣ ਤਾਨ ਬਾਈ ਮਾੜਾ ਮੋਟਾ।
ਹੋ ਜੂ। ਨੰਬਰ ਇੱਕ ਵਾਰੀ ਹੋਰ ਬੋਲ ਦੇ।
78887 75927।
ਠੀਕ ਆ ਬਾਈ, ਧੰਨਵਾਦ। ਲੈ ਵੀ ਆਜੋ, ਹੋਰ ਕੋਈ ਦਿਖਾਉਣੇ ਆ। ਲੈ ਵੀ ਆਜੋ ਕਰਾਂ, ਇੱਕ ਹੋਰ ਦਿਖਾਉਣਾ ਤੁਹਾਨੂੰ ਮੈਂ। ਮੀਨੀ ਝੋਟੀ ਹੈਗੀ, ਅੱਧ ਮੀਨੀ ਜੀ ਹੈਗੀ। ਤੇ ਥੱਲੋਂ ਦੇਖ ਲਓ ਤੁਸੀਂ। ਆਜਾ ਮੋੜ ਲਾ ਉਰਾਂ ਨੂੰ। ਬਾਈ ਤੋਂ ਨੰਬਰ ਲੈ ਕੇ ਦੇਵਾਂਗੇ, ਬਾਈ ਹੈਗਾ ਲੋਕਲ ਧਨੌਲੇ ਦਾ। ਤੇ ਇਧਰੋਂ ਸਾਈਡ ਤੋਂ ਵੀ ਦੇਖ ਲਓ। ਆ ਦੇਖ। ਹਾਂ ਬਾਈ, ਜਿਹੜੀ ਆਪਾਂ ਝੋਟੀ ਤੋਰੀ ਆ।
ਹਾਂ।
ਕਿੰਨਵੇਂ ਸੂਏ?
ਇਹ ਪਹਿਲਣ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 15 ਦਿਨ।
ਕਿੰਨਾ ਦੁੱਧ ਆ?
ਦੁੱਧ ਹੁਣ ਇਹਦੇ ਥੱਲੇ ਹੈਗਾ 9 ਕਿਲੋ।
ਠੀਕ ਆ। ਤੇ ਬਈ ਮੈਨੂੰ ਐਂ ਦੱਸ, ਵਪਾਰ ਦਾ ਕੰਮ ਹੈ ਕਿ ਘਰੇਲੂ ਆ ਤੇਰੇ?
ਨਾ, ਘਰੇਲੂ।
ਘਰੇਲੂ ਆ?
ਹਾਂ।
ਠੀਕ ਆ। ਕਿੰਨਾ ਮੁੱਲ ਕਰਦਾ ਇਹਦਾ?
ਮੁੱਲ ਤਾਂ 90 ਕਰਦੇ ਆ।
ਦੇਗਾ ਕਿੰਨੇ ਦੀ?
ਦੇ ਦਿਆਂਗੇ, 80 ਦੀ ਦੇ ਦਿਆਂਗੇ।
ਅੱਛਾ, ਨੰਬਰ ਬੋਲੀਂ ਤੇਰਾ।
94174 69544।
ਠੀਕ ਆ, ਪਿੰਡ ਤੇਰਾ ਧਨੌਲੇ ਆ ਗਿਆ, ਹਨਾ?
ਹਾਂ।
ਠੀਕ ਆ, ਤੇ ਇੱਕ ਤੇਰੇ ਕੋਲ ਆ ਵੀ ਹੈ, ਹੈਂ? ਆਹ ਵੀ ਤੇਰੇ ਕੋਲੇ ਆ?
ਹਾਂ।
ਠੀਕ ਆ। ਲੈ ਵੀ ਇਹ ਇੱਕ ਆ ਇਹਦੇ ਬਾਈ ਕੋਲੇ ਤੇ ਆ ਇਹਦਾ ਬੱਚਾ ਆ ਗਿਆ। ਤੇ ਇਹ ਕਿੰਨੇ ਦੇ ਦੋਗੇ?
ਇਹ ਊਂ ਤਾਂ ਮੰਗਦੇ ਤਾਂ 95 ਹੈ, 85 ਦੀ ਦੇ ਦਿਆਂਗੇ।
ਕਿੰਨਾ ਦੁੱਧ ਆ?
ਦੁੱਧ ਇਹਦੇ ਥੱਲੇ ਹੈਗਾ।
ਹੈਂ?
10 ਕੁ ਕਿਲੋ ਦੁੱਧ ਹੈਗਾ। ਹੁਣ ਹਲੇ ਸੂਈ ਚੌਥੇ ਕੁ ਦੀ ਹੋਈ ਹੈ।
ਹੈਗਾ ਹੁਣ 10। ਠੀਕ ਆ।
ਹਾਂ।
ਲੈ ਵੀ ਆਹ ਦੇ ਇੱਕ ਵਾਰੀ ਮੈਂ ਤਾਂ ਹੋਰ ਦਿਖਾ ਦਾਂ ਹਨਾ। ਤੇ ਬਾਈ ਕਹਿੰਦਾ ਮੈਥੋਂ ਯਾਰ ਮਗਰਲਾ ਥਣ ਜਾਂ ਥੋੜਾ ਜਿਹਾ ਇੱਧਰਲੀ ਸਾਈਡ ਤਾਂ ਚੱਕਦੀ ਆ, ਤੁਹਾਨੂੰ ਮੈਂ ਦੱਸਾਂ ਗੱਲ। ਤੇ ਇਹਨੂੰ ਤੁਸੀਂ ਰਹਿਣ ਹੀ ਦਿਓ, ਮੈਂ ਤਾਂ ਕਹਿਣਾ ਹਨਾ, ਕਈ ਵਾਰੀ ਭਕਾਈ ਹੋਊਗੀ। ਠੀਕ ਆ ਬਾਈ। ਲੈ ਵੀ ਮਿੱਤਰੋ, ਤੇ ਇਹ ਸੀ ਧਨੌਲੇ ਦੀ ਮੰਡੀ ਦੇ ਰੇਟ ਅੱਜ ਦੇ ਹਨਾ। ਚੰਗੇ ਲੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਆਸ ਕਰਦੇ ਆ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਜਮਾ ਮੈਂ ਕਹਿੰਦਾ ਹੜ੍ਹ ਵਾਲਾ ਕੰਮ ਹੋਇਆ ਪਿਆ। ਤੇ ਤੁਸੀਂ ਦੇਖੋ ਪਸ਼ੂ ਆਏ ਆ ਬਹੁਤ, ਸ਼ੇਅਰ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਆ ਗਿਆ ਪੇਜ ਆਪਣਾ, ਪੇਜ ਨੂੰ ਵੀ ਫੋਲੋ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਨੇ।